ਜਿਹੜੇ ਵਿਚਾਰੇ ਜੇਲ੍ਹਾਂ 'ਚ ਬੈਠੇ ਨੇ, ਕੋਈ ਉਹਨਾਂ ਨੇ ਕੁਝ ਕਰਿਆ ਨਹੀਂ, ਕੋਈ ਆਹੋ ਨਹੀਂ ਕਰਿਆ ਹੈਗਾ, 32-32 ਸਾਲ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, ਉਹ ਰਿਹਾਅ ਹੋਣੇ ਚਾਹੀਦੇ ਨੇ। ਅੱਜ ਦੇ ਦੌਰ ਦੇ ਦੇਖ ਲਓ ਵੀ ਹੁਣ ਸਰਸੇ ਵਾਲਾ ਉਹਨੂੰ ਮਿੰਟ 'ਚ ਛੱਡ ਦਿੰਦੇ ਨੇ।
ਗ੍ਰਹਿ ਮੰਤਰੀ ਤਾਂ ਕਹਿੰਦੇ ਜਿਹਨੂੰ ਪਛਤਾਵਾ ਹੀ ਨਹੀਂ, ਫਿਰ ਕਹਿੰਦੇ ਰਿਹਾਈ ਕਾਹਦੀ ਕੀਤੀ ਜਾਵੇ ਜੀ?
ਨਹੀਂ ਨਹੀਂ, ਪ੍ਰਤਾਪ ਇਹ ਤਾਂ ਉਹਨਾਂ ਦੀਆਂ ਗੱਲਾਂ ਨੇ ਗ੍ਰਹਿ ਮੰਤਰੀ, ਜਿੱਧਰ ਗ੍ਰਹਿ ਮੰਤਰੀ ਦੀ ਵਾਰੀ ਆਜੂ ਵੀ ਦੇਖਾਂਗੇ, ਫਿਰ ਗ੍ਰਹਿ ਮੰਤਰੀ ਵੀ ਕਹੂਗਾ ਵੀ ਮੈਨੂੰ ਵੀ ਛਡਾਓ ਕਿਤੋਂ।
ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਹੈ, ਉਹ ਨਾ ਤੇ ਕੇਂਦਰ ਸਰਕਾਰ ਕਰਨ ਚਾਹ ਰਹੀ ਹੈ ਤੇ ਨਾ ਹੀ ਪੰਜਾਬ ਸਰਕਾਰ। ਅਸੀਂ ਦੋਵੇਂ ਹੀ ਸਰਕਾਰਾਂ ਨੂੰ ਦੋਸ਼ੀ ਮੰਨਦੇ ਹਾਂ। ਜਦੋਂ ਪਹਿਲਾਂ ਹੀ ਸਜ਼ਾ ਕਟਾ ਲਈ ਹੈ, 32-32 ਸਾਲ ਹੋ ਗਏ ਨੇ ਸਜ਼ਾ ਕੱਟਦੇ ਨੂੰ, ਤੇ ਅੱਜ ਤੁਸੀਂ ਪੁੱਛ ਰਹੇ ਹੋ ਕਿ ਤੁਹਾਨੂੰ ਅਹਿਸਾਸ ਹੈ ਕਿ ਨਹੀਂ ਹੈ। ਜਾਂ ਤਾਂ ਤੁਸੀਂ ਪਹਿਲਾਂ ਪੁੱਛਦੇ ਜਦੋਂ ਕ੍ਰਾਈਮ ਹੋਇਆ, ਮੰਨ ਲਓ ਉਹਨਾਂ ਦੀ ਨਜ਼ਰ 'ਚ ਜਦੋਂ ਸਜ਼ਾ ਹੋਈ, ਕੇਸ ਰਜਿਸਟਰਡ ਹੋਇਆ, ਉਹ ਤੋਂ 1 ਸਾਲ ਬਾਅਦ ਪੁੱਛਦੇ ਕਿ ਤੁਹਾਨੂੰ ਅਹਿਸਾਸ ਹੈ ਕਿ ਨਹੀਂ ਹੈ, ਤੇ ਸਿੰਘ ਉਸ ਤਰੀਕੇ ਨਾਲ ਗੱਲ ਕਰਦੇ, ਜਵਾਬ ਦਿੰਦੇ ਤੁਹਾਨੂੰ। ਤੁਸੀਂ ਸਜ਼ਾ ਵੀ ਕਟਾ ਲਈ ਹੈ ਤੇ ਅੱਜ ਉਹਨਾਂ ਨੂੰ ਇਹ ਵੀ ਪੁੱਛ ਰਹੇ ਹੋ ਕਿ ਤੁਹਾਨੂੰ ਅਹਿਸਾਸ ਹੈ ਕਿ ਨਹੀਂ ਹੈ। ਇਹ ਕਿਵੇਂ ਦਾ ਕਾਨੂੰਨ ਹੈ? ਇਸ ਤੋਂ ਵੀ ਵੱਡਾ ਜਿਹੜਾ ਪ੍ਰੋਗਰਾਮ ਦਵਾਂਗੇ, ਹੋ ਸਕਦਾ ਅਸੀਂ ਪੰਜਾਬ ਬੰਦ ਦੀ ਕਾਲ ਦਈਏ ਜਾਂ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਬੰਦ ਦੀ ਦਈਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਆ ਬਲਵਿੰਦਰ ਸਿੰਘ। komi insaf morcha ਵੱਲੋਂ 20 ਤਰੀਕ ਯਾਨੀ ਕਿ ਅੱਜ ਦੇ ਦਿਨ 11 ਤੋਂ 2 ਵਜੇ ਤੱਕ ਟੋਲ ਪਲਾਜ਼ੇ ਬੰਦ ਕਰਨ ਦਾ ਸੱਦਾ ਦਿੱਤਾ ਗਿਆ ਸੀਗਾ, ਜਿਹਦੇ ਚੱਲਦਿਆਂ ਕਈ ਜਥੇਬੰਦੀਆਂ ਉਹਨਾਂ ਦੇ ਨਾਲ ਰਲ ਗਈਆਂ ਨੇ। ਤੇ ਤੁਹਾਨੂੰ ਦੱਸ ਦਈਏ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਾਫੀ ਸਮੇਂ ਤੋਂ ਜਦੋਜਹਿਦ ਕੀਤੀ ਜਾ ਰਹੀ ਹੈ ਤੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਨੇ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਇਕੱਠੇ ਹੋਏ ਨੇ ਟੋਲ ਪਲਾਜ਼ੇ ਤੇ। ਅੱਜ ਅਸੀਂ ਪਹੁੰਚੇ ਧਰੇੜੀ ਜੱਟਾ toll plaza ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿਸਾਨਾਂ ਵੱਲੋਂ toll plaza ਬੰਦ ਕੀਤੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ 3 ਘੰਟੇ ਦੀ ਕਾਲ ਹੈ, ਇਹ ਬੰਦ ਕੀਤੇ ਜਾ ਰਹੇ ਨੇ। ਗੱਲਬਾਤ ਕਰਾਂਗੇ ਕਿਸਾਨੀ ਆਗੂਆਂ ਨਾਲ, ਮੋਰਚੇ ਦੇ ਨਾਲ ਤੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਲਈ ਦੇਖਾਂਗੇ ਵੀ ਕੀ ਪ੍ਰਭਾਵ ਪਏਗਾ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੇ ਜੋ ਸੰਘਰਸ਼ ਕਾਫੀ ਸਮੇਂ ਤੋਂ ਚੱਲ ਰਿਹਾ ਸੀਗਾ। ਕੱਲ੍ਹ ਐਸਜੀਪੀਸੀ ਵੱਲੋਂ ਮੀਟਿੰਗ ਵੀ ਕੀਤੀ ਗਈ ਸੀਗੀ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਨੂੰ ਲੈ ਕੇ। ਸੋ ਤੁਸੀਂ ਦੇਖ ਸਕਦੇ ਹੋ ਕਿਸਾਨ ਜਥੇਬੰਦੀਆਂ ਹੋ ਗਈਆਂ ਤੇ ਸਾਰੀ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ toll plaza ਬੰਦ ਕੀਤਾ ਗਿਆ। ਤਰੇੜੀ ਜੱਟਾਂ ਦਾ ਅੱਜ ਕਾਲ ਦਿੱਤੀ ਗਈ ਸੀ, 3 ਘੰਟੇ ਵਾਸਤੇ ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਨੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲਗਾਤਾਰ ਸੰਘਰਸ਼ ਜਾਰੀ ਹੈ। ਸੋ ਦੇ ਕੇਂਦਰ ਦੇ ਵਿੱਚ ਵੀ ਕਾਫੀ ਵਾਰ ਮੁੱਦਾ ਚੁੱਕਿਆ ਗਿਆ ਪਰ ਹੱਲ ਨਹੀਂ ਨਿਕਲਿਆ। ਜੇ ਹੱਲ ਨਹੀਂ ਨਿਕਲਿਆ ਤਾਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਲੈ ਕੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸਾਨ ਜਥੇਬੰਦੀਆਂ ਦੇ ਨਾਲ। ਸੋ ਅੱਜ ਦਾ ਕੀ ਮਕਸਦ ਹੈ?
ਸਰਦਾਰ ਜੰਗ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਭਟੇੜੀ ਕਲਾਂ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, komi insaf morcha ਦੀ ਜਿਹੜੀ ਕਾਲ ਹੈ, ਉਹਦੇ ਵਿੱਚ ਮਤਲਬ ਟੂ ਪਲਾਜ਼ੇ ਜਿਹੜੇ ਕਰਨੇ ਆ 11 ਤੋਂ ਅਸੀਂ 2 ਵਜੇ ਤੱਕ ਬੰਦ ਕਰਨੇ ਨੇ। ਤੇ ਜਿਹੜੇ ਸਾਡੇ ਸਿੰਘ ਨੇ, ਜਿਹੜੇ ਵਿਚਾਰੇ ਜੇਲ੍ਹਾਂ 'ਚ ਬੈਠੇ ਨੇ, ਕੋਈ ਉਹਨਾਂ ਨੇ ਕੁਝ ਕਰਿਆ ਨਹੀਂ, ਕੋਈ ਆਹੋ ਨਹੀਂ ਕਰਿਆ ਹੈਗਾ, 32-32 ਸਾਲ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, ਉਹ ਰਿਹਾਅ ਹੋਣੇ ਚਾਹੀਦੇ ਨੇ। ਅੱਜ ਦੇ ਦੌਰ ਦੇ ਦੇਖ ਲਓ ਵੀ ਹੁਣ ਸਰਸੇ ਵਾਲਾ ਉਹਨੂੰ ਮਿੰਟ 'ਚ ਛੱਡ ਦਿੰਦੇ ਨੇ।
ਉਹ ਬਾਹਰ ਫਿਰਦਾ, ਉਹਨੇ ਇੰਨੇ ਕਤਲ ਕਰੇ ਹੋਏ ਆ, ਉਹਨੂੰ ਤਾਂ ਕੁਝ ਹੁੰਦਾ ਨਹੀਂ ਹੈਗਾ। ਜਿਹੜੇ ਬੰਦੇ ਬਿਨਾਂ ਗੁਨਾਹਾਂ ਤੋਂ ਬੈਠੇ ਨੇ, ਉਹਨਾਂ ਨਾਲ ਉਹ ਜੇਲ੍ਹਾਂ 'ਚ ਇੰਨੇ ਇੰਨੇ ਚਿਰ ਹੋ ਗਿਆ। ਸਾਡਾ ਇੱਕ ਸਾਲ 8-10 ਦਿਨ ਉੱਪਰ ਹੋ ਗਏ ਮਤਲਬ ਧਰਨਾ ਲੱਗੇ ਨੂੰ komi insaf morcha ਤੋਂ। komi insaf morcha ਦੀ ਇਹੀ ਕਾਲ ਹੈ ਵੀ ਭਾਈ ਅੱਜ ਜੋ ਟੋਲ ਪਲਾਜ਼ੇ ਨੇ ਪੰਜਾਬ ਦੇ ਵਿੱਚ ਸਾਰੇ ਬੰਦ ਹੋਣੇ ਚਾਹੀਦੇ ਨੇ। ਉਰੇ ਅਸੀਂ ਧਰੇੜੀ ਟੋਲ ਪਲਾਜ਼ੇ 'ਤੇ ਖੜ੍ਹੇ ਹਾਂ। ਅਸੀਂ ਇਹਨਾਂ ਨੂੰ ਹੁਣ 2 ਮਿੰਟ ਰਹਿੰਦੇ, ਅਸੀਂ ਹੁਣ ਬੰਦ ਕਰਨ ਤੱਕ ਉਹ ਕਰਾਂਗੇ, ਪਰ ਉਹ ਬੰਦਿਆਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਿਹੜੇ ਆਪਣੇ ਅੰਦਰ ਬੈਠੇ ਨੇ ਇੰਨੇ ਚਿਰ ਦੇ।
ਸੋ ਆਮ ਜਨਤਾ ਲੰਘਦੀ ਰਹੇਗੀ ਜਾਂ ਪਰਚੀ ਕਰਤੀ ਫ੍ਰੀ ਕੀਤੀ ਗਈ ਹੈ ਜੀ?
ਜਨਤਾ ਆਲੇ ਦੁਆਲੇ ਨੂੰ ਲਿਖੂਗੀ ਜੀ, ਆਲੇ ਦੁਆਲੇ ਨੂੰ ਲਿਖੂਗੀ, ਹਾਂ ਉਹ ਫ੍ਰੀ ਲਿਖੂਗੀ ਉਹਨਾਂ ਚਿਰ।
ਸੋ ਤੁਹਾਨੂੰ ਲੱਗਦਾ ਵੀ ਅੱਜ ਦੇ ਜੋ ਤੁਸੀਂ ਮੋਰਚਾ ਕੀਤਾ ਹੈ, ਇਹਦੇ ਨਾਲ ਅਸਰ ਹੋਏਗਾ ਕੇਂਦਰ ਤੱਕ ਜੀ?
ਹੋਣਾ ਚਾਹੀਦਾ ਜੀ, ਅਸਰ ਹੋਣਾ ਚਾਹੀਦਾ, ਸਰਕਾਰ ਨੂੰ ਜੋ ਸੋਚਣਾ ਚਾਹੀਦਾ। ਸਰਕਾਰਾਂ ਆਪਾਂ ਬਣਾਉਂਦੇ ਕਾਹਦੇ ਵਾਸਤੇ ਆ? ਇਸੇ ਕੰਮ ਵਾਸਤੇ ਬਣਾਉਂਦੇ ਆ ਭਾਈ ਸਾਡਾ ਜਿਹੜੇ ਜਿਹੜੇ ਕਿਸਾਨ ਜੇਲ੍ਹਾਂ ਦੇ ਵਿੱਚ ਬੈਠੇ ਨੇ, ਬਿਨਾਂ ਗੁਨਾਹ ਦੇ ਬੈਠੇ ਨੇ, ਉਹਨਾਂ ਦਾ ਦੱਸੋ ਕੀ ਹਿੱਲਾ ਹੋਊਗਾ।
ਸੋ ਗ੍ਰਹਿ ਮੰਤਰੀ ਦਾ ਕਹਿੰਦੇ ਜਿਹਨੂੰ ਪਛਤਾਵਾ ਹੀ ਨਹੀਂ, ਫਿਰ ਕਹਿੰਦੇ ਰਿਹਾਈ ਕਾਹਦੀ ਕੀਤੀ ਜਾਵੇ ਜੀ?
ਨਹੀਂ, ਪ੍ਰਤਾਪ, ਇਹ ਤਾਂ ਉਹਨਾਂ ਦੀਆਂ ਗੱਲਾਂ ਨੇ ਗ੍ਰਹਿ ਮੰਤਰੀ, ਜਿੱਧਰ ਗ੍ਰਹਿ ਮੰਤਰੀ ਦੀ ਵਾਰੀ ਆਜੂ ਵੀ ਦੇਖਾਂਗੇ, ਫਿਰ ਗ੍ਰਹਿ ਮੰਤਰੀ ਵੀ ਕਹੂਗਾ ਵੀ ਮੈਨੂੰ ਵੀ ਛਡਾਓ ਕਿਤੇ, ਉਹ ਵੀ ਆਪਣਾ ਇਕੱਠ ਕਰੂਗਾ।
ਸੋ ਇਸ ਮੋਰਚੇ ਤੋਂ ਬਾਅਦ ਅਗਲੀ ਗੱਲ ਕੀ ਹੋਏਗੀ ਆਪਣੀ ਫਿਰ ਜੀ?
ਫਿਰ ਆਉਣ ਵਾਲੀ ਨੀਤੀ ਦੇਖਾਂਗੇ ਕਿਵੇਂ ਹੋਊਗੀ, ਫਿਰ ਹਾਂ ਅਸੀਂ ਗੱਲਬਾਤ ਹੋਊ।
ਉਹ ਦੇਖ ਸਕਦੇ ਹੋ ਮੋਰਚੇ ਦੇ ਵਿੱਚ ਬੀਬੀਆਂ ਪਹੁੰਚ ਗਈਆਂ ਨੇ। ਬੀਬੀਆਂ ਦਾ ਬੜਾ ਅਹਿਮ ਰੋਲ ਰਿਹਾ ਸੀ ਜਦੋਂ ਕਿਸਾਨੀ ਅੰਦੋਲਨ ਲੱਗਿਆ ਸੀਗਾ ਸਿੰਘੂ ਬਾਰਡਰ ਦੇ ਉੱਤੇ, ਤਾਂ ਬੜਾ ਵੱਡਾ ਇੱਕ ਇਕੱਠ ਹੋਇਆ ਸੀ, ਤਾਂ ਅਹਿਮ ਭੂਮਿਕਾ ਬੀਬੀਆਂ ਦੀ ਰਹੀ ਹੈ। ਲੰਗਰ ਨੂੰ ਲੈ ਕੇ ਹੋ ਗਈਆਂ, ਹੌਸਲਾ ਅਫਜ਼ਾਈ ਨੂੰ ਹੋ ਗਈਆਂ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲਗਾਤਾਰ ਇਕੱਠੀਆਂ ਹੋ ਗਈਆਂ ਨੇ ਜਥੇਬੰਦੀਆਂ। ਤੇ ਹੁਣ ਇਹਨਾਂ ਵੱਲੋਂ ਕਿਹਾ ਗਿਆ ਕਿ toll plaza ਬੰਦ ਕਰ ਦਿੱਤਾ ਜਾਵੇਗਾ, ਜੋ ਰਾਹਗੀਰ ਨੇ ਉਹ ਨੇੜੇ ਤੇੜੇ ਦੇ ਜੋ ਪਿੰਡਾਂ ਦੇ ਰੂਟ ਨੇ ਉੱਥੋਂ ਜਾਣਗੇ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਨੂੰ ਜਾਣ ਵਾਲੇ ਸਾਰੇ ਹੀ ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, 11 ਵੱਜ ਚੁੱਕੇ ਨੇ, ਕਾਲ ਆ ਗਈ ਹੈ ਬੰਦ ਕਰਨ ਦੀ। ਤੁਹਾਨੂੰ ਦੱਸ ਦਈਏ ਕਿ ਹੁਣ toll plaza ਬੰਦ ਕਰਤਾ ਜਾਵੇਗਾ ਤੇ ਫ੍ਰੀ ਕਰ ਦਿੱਤਾ ਜਾਵੇਗਾ, ਜੋ ਗੱਡੀਆਂ ਲੰਘ ਗਈਆਂ ਲੰਘ ਗਈਆਂ। ਇਸ ਤੋਂ ਬਾਅਦ ਗੱਲਬਾਤ ਰਾਹਗੀਰਾਂ ਨਾਲ ਵੀ ਕਰਾਂ, ਕੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ। ਸੋ ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸੋ ਤੁਹਾਨੂੰ ਦੱਸ ਦਈਏ ਕਿ toll plaza ਫ੍ਰੀ ਕਰਾ ਦਿੱਤਾ ਗਿਆ ਜਥੇਬੰਦੀਆਂ ਵੱਲੋਂ, ਗੱਡੀਆਂ ਲੰਘਦੀ ਰਹਿਣਗੀਆਂ, ਕਿਸੇ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੇ ਨਾਲ ਹੀ ਲੱਗਦੇ ਗੱਲਬਾਤ ਕਰਾਂਗੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲਗਾ ਦਿੱਤਾ ਗਿਆ ਧਰੇੜੀ ਜੱਟਾਂ ਦੇ ਉੱਤੇ। ਸੋ komi insaf morcha ਤੋਂ ਮੇਰੇ ਨਾਲ ਨੌਜਵਾਨ ਨੇ, ਕੁਝ ਕੁ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਮ ਆਪਣਾ ਜੀ?
ਜਸਵਿੰਦਰ ਸਿੰਘ ਰਾਜਪੁਰਾ।
ਸੋ ਕੀ ਅਹੁਦਾ ਆਪਣਾ ਜੀ?
ਮੈਂ ਸਪੋਕਸਮੈਨ ਹੈ komi insaf morcha ਤੋਂ।
ਸੋ ਅੱਜ ਟੋਲ ਬੰਦ ਕੀਤੇ ਗਏ ਨੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਤੁਹਾਨੂੰ ਲੱਗਦਾ ਵੀ ਅੱਜ ਜੋ ਟੋਲ ਬੰਦ ਕੀਤੇ ਗਏ ਨੇ ਇਹਦੇ ਨਾਲ ਕਿਤੇ ਨਾ ਕਿਤੇ ਅਸਰ ਦੇਖਣ ਨੂੰ ਮਿਲੇਗਾ ਜੀ?
ਦੇਖੋ ਜੀ, ਬਿਲਕੁਲ ਮਿਲੂਗਾ, ਕਿਉਂਕਿ ਇੱਕ ਸਾਲ ਦੇ ਨੇੜੇ ਲਗਭਗ ਹੋ ਚੁੱਕਿਆ ਸਮਾਂ ਇੱਕ ਸਾਲ ਦਾ ਕਿ ਸਾਨੂੰ ਚੰਡੀਗੜ੍ਹ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀ ਬਰੂਹਾਂ ਤੇ ਬੈਠੇ ਹਾਂ, ਪਰ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਹੈ ਉਹ ਨਾ ਤੇ ਕੇਂਦਰ ਸਰਕਾਰ ਕਰਨ ਚਾਹ ਰਹੀ ਹੈ ਤੇ ਨਾ ਹੀ ਪੰਜਾਬ ਸਰਕਾਰ। ਅਸੀਂ ਦੋਵੇਂ ਹੀ ਸਰਕਾਰਾਂ ਨੂੰ ਦੋਸ਼ੀ ਮੰਨਦੇ ਹਾਂ। ਇਸੇ ਲਈ ਆ ਜਿਹੜਾ ਅੱਜ 13-14 ਜਿਹੜੇ ਕਰੀਬ ਟੋਲ ਪਲਾਜ਼ੇ ਨੇ, ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਅਸੀਂ komi insaf morcha ਵੱਲੋਂ ਲਿਆ ਗਿਆ, ਤਾਂ ਕਿ ਕੇਂਦਰ ਤੇ ਪੰਜਾਬ ਸਰਕਾਰ ਦੋਵਾਂ ਦੀ ਜਿਹੜੀਆਂ ਅੱਖਾਂ ਅਸੀਂ ਖੋਲੀਏ ਤੇ ਦੱਸੀਏ ਕਿ ਪੰਜਾਬ ਦਾ ਹਰ ਵਰਗ, ਹਰ ਨੌਜਵਾਨ, ਹਰ ਪਿੰਡ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਹੈ ਉਹ ਚਾਹੁੰਦਾ ਵਾ।
ਸੋ ਲਗਾਤਾਰ ਜਿਵੇਂ ਪਿੱਛੇ ਜੇ ਬੀਬੀ ਹਰਸਿਮਰਤ ਬਾਦਲ ਨੇ ਮੁੱਦਾ ਚੁੱਕਿਆ ਸੀਗਾ ਤਾਂ ਅਮਿਤ ਸ਼ਾਹ ਵੱਲੋਂ ਕਿਹਾ ਗਿਆ ਸੀ ਜੇ ਇਹਨਾਂ ਨੂੰ ਅਹਿਸਾਸ ਨਹੀਂ ਗਲਤੀ ਦਾ ਫਿਰ ਅਸੀਂ ਕਿਉਂ ਬਰੀ ਕਰੀਏ ਇਹਨਾਂ ਨੂੰ ਜੀ?
ਦੇਖੋ ਜੀ, ਤੁਸੀਂ ਸਜ਼ਾ ਕਟਾ, ਜਦੋਂ ਪਹਿਲਾਂ ਹੀ ਸਜ਼ਾ ਕਟਾ ਲਈ ਹੈ, 32-32 ਸਾਲ ਹੋ ਗਏ ਨੇ ਸਜ਼ਾ ਕੱਟਦੇ ਨੂੰ, ਤੇ ਅੱਜ ਤੁਸੀਂ ਪੁੱਛ ਰਹੇ ਹੋ ਕਿ ਤੁਹਾਨੂੰ ਅਹਿਸਾਸ ਹੈ ਕਿ ਨਹੀਂ ਹੈ। ਜਾਂ ਤਾਂ ਤੁਸੀਂ ਪਹਿਲਾਂ ਪੁੱਛਦੇ ਜਦੋਂ ਕ੍ਰਾਈਮ ਹੋਇਆ ਮੰਨ ਲਓ ਉਹਨਾਂ ਦੀ ਨਜ਼ਰ 'ਚ, ਜਦੋਂ ਸਜ਼ਾ ਹੋਈ, ਕੇਸ ਰਜਿਸਟਰਡ ਹੋਇਆ, ਉਹ ਤੋਂ ਇੱਕ ਸਾਲ ਬਾਅਦ ਪੁੱਛਦੇ ਕਿ ਤੁਹਾਨੂੰ ਅਹਿਸਾਸ ਹੈ ਕਿ ਨਹੀਂ ਹੈ, ਤੇ ਸਿੰਘ ਉਸ ਤਰੀਕੇ ਨਾਲ ਗੱਲ ਕਰਦੇ, ਜਵਾਬ ਦਿੰਦੇ ਤੁਹਾਨੂੰ। ਤੁਸੀਂ ਸਜ਼ਾ ਵੀ ਕਟਾ ਲਈ ਹੈ ਤੇ ਅੱਜ ਉਹਨਾਂ ਨੂੰ ਇਹ ਵੀ ਪੁੱਛ ਰਹੇ ਹੋ ਕਿ ਤੁਹਾਨੂੰ ਅਹਿਸਾਸ ਹੈ ਕਿ ਨਹੀਂ ਹੈ। ਇਹ ਕਿਵੇਂ ਦਾ ਕਾਨੂੰਨ ਹੈ? ਤੁਸੀਂ ਕਾਨੂੰਨ ਦੇ ਤਰੀਕੇ ਨਾਲ ਗੱਲ ਕਰਨੀ ਹੈ ਕਿ ਭਾਵਨਾਵਾਂ ਦੇ ਤਰੀਕੇ ਨਾਲ ਕਰਨੀ ਹੈ?
ਸੋ ਭਾਈ ਜਗਤਾਰ ਸਿੰਘ ਹਵਾਰਾ ਨੂੰ ਵੀ ਲਗਾਤਾਰ ਕੋਰਟ ਦੇ ਵਿੱਚੋਂ ਰਾਹਤ ਮਿਲਦੀ ਜਾ ਰਹੀ, ਜੋ ਉਹਨਾਂ ਦੇ ਖਿਲਾਫ ਪਰਚੇ ਸੀ ਹੁਣ ਤੋਂ ਉਹ ਬਰੀ ਹੁੰਦੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਕੋਰਟ ਦੇ?
ਦੇਖੋ ਜੀ, ਇਹ ਸਾਰਾ komi insaf morcha ਦਾ ਜਿਹੜਾ ਲੱਗਿਆ ਹੋਇਆ ਧਰਨਾ ਸਾਡਾ ਵਿਸ਼ਾਲ, ਉਹਦਾ ਹੀ ਅਸਰ ਹੈ। ਉਹਦੇ ਦਬਾਅ ਹੇਠ ਜਿਹੜੀ ਪੰਜਾਬ ਸਰਕਾਰ ਹੈ ਉਹ ਉਹਨਾਂ ਦੇ ਕੇਸ ਹੈ ਉਹਨਾਂ ਦੇ ਵਿੱਚ ਰਾਹਤ ਦੇ ਰਹੀ ਹੈ ਉਹਨਾਂ ਨੂੰ।
ਸੋ ਨਾਲ ਹੀ ਐਸਜੀਪੀਸੀ ਦੀ ਵੀ ਇੱਕ ਬੜੀ ਵੱਡੀ ਭੂਮਿਕਾ ਬਣਦੀ ਹੈ, ਉਹਨਾਂ ਨਾਲ ਹੀ ਕੋਈ ਸੰਪਰਕ ਹੋਇਆ ਜੀ ਲੈ ਕੇ ਜੀ komi insaf morcha ਦਾ?
ਉਹਨਾਂ ਦਾ ਜਿਹੜੇ ਪ੍ਰੋਗਰਾਮ ਨੇ ਉਹ ਸਵਾਲ ਰਹਿੰਦੇ ਨੇ ਹਮੇਸ਼ਾ ਉਹਨਾਂ ਦੇ ਪਿੱਛੇ ਵੀ ਉਹਨਾਂ ਨੇ ਉਹ ਲਿਖਿਆ ਸੀ। ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਕਹਿੰਦੇ ਜੋ ਕਰਨ ਉਹ ਵਧੀਆ ਗੱਲ ਹੈ, ਪਲੱਸ ਹੈ, ਅਸੀਂ ਸਪੋਰਟ ਕਰਾਂਗੇ। ਪਰ ਪਿੱਛੇ ਵੀ ਉਹਨਾਂ ਨੇ ਪ੍ਰੋਗਰਾਮ ਲਿਖਿਆ ਸੀ, ਫਿਰ ਕੈਂਸਲ ਕਰਤਿਆ। ਹੁਣ ਫਿਰ ਇੱਕ ਕਮੇਟੀ ਬਣੀ ਹੈ, ਦੇਖੋ ਕੀ ਕਰਦੇ ਨੇ, ਜੋ ਕਰਨ ਅਸੀਂ ਸਾਥ ਦੇਵਾਂਗੇ, ਕੋਈ ਗੱਲ ਨਹੀਂ, ਪਰ ਸਿਆਸਤ ਨਾ ਕਰਨ ਉਹ।
ਸੋ ਅੱਜ ਦੇ ਮੋਰਚੇ ਤੋਂ ਬਾਅਦ ਫਿਰ ਅਗਲਾ ਕੀ ਕਦਮ ਹੋਏਗਾ ਆਪਣਾ ਜੀ?
ਅਗਲਾ ਕਦਮ ਅਸੀਂ ਜਲਦੀ ਸੰਗਤਾਂ ਦੇ ਨਾਲ ਫੈਸਲਾ ਕਰਕੇ, ਵਿਚਾਰਾਂ ਕਰਕੇ ਨਵਾਂ ਇੱਕ ਇਸ ਤੋਂ ਵੀ ਵੱਡਾ ਜਿਹੜਾ ਪ੍ਰੋਗਰਾਮ ਦਵਾਂਗੇ। ਹੋ ਸਕਦਾ ਅਸੀਂ ਪੰਜਾਬ ਬੰਦ ਦੀ ਕਾਲ ਦਈਏ ਜਾਂ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਬੰਦ ਦੀ ਦਈਏ। ਜਲਦੀ ਸਾਡੇ ਪ੍ਰੋਗਰਾਮ ਬਣ ਰਹੇ ਨੇ, ਤੁਹਾਨੂੰ ਦੱਸਾਂਗੇ ਜਲਦੀ।
ਸ਼ੁਕਰੀਆ ਜੀ, ਸੋ komi insaf morcha ਤੋਂ ਸੀਗੇ ਇਹ ਸਪੋਕਸ ਪਰਸਨ ਨੇ komi insaf morcha ਦੇ।
ਧੰਨਵਾਦ।
ਇਹਨਾਂ ਵੱਲੋਂ ਕਿਹਾ ਗਿਆ ਕਿ ਜੋ bandi singh ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਘੱਟੋ ਘੱਟ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਬਰੀ ਕੀਤਾ ਜਾਵੇ। ਉਹਨਾਂ ਕਿਹਾ ਕਿ ਜੇ ਅੱਜ ਸਾਡਾ ਸਭ ਜੇ ਨਹੀਂ ਸੁਣਵਾਈ ਹੁੰਦੀ ਤਾਂ ਇਸ ਤੋਂ ਬਾਅਦ ਫਿਰ ਸਾਧ ਸੰਗਤ ਨਾਲ ਗੱਲਬਾਤ ਕਰਕੇ ਅਗਲਾ ਮੋਰਚਾ ਉਹ ਲੈ ਕੇ ਜਾਏਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।